ਵਿਰੋਧੀ ਧਿਰ ਵੱਲੋਂ ਉਠਾਏ ਗਏ ਸਵਾਲਾਂ ਦਾ ਗੋਲਡੀ ਕੰਬੋਜ ਨੇ ਦਿੱਤਾ ਜਵਾਬ, ਕਿਹਾ ਸਦਨ ਵਿੱਚ ਅੱਜ D G P ਦੇ ਆਉਣ ਦੇ ਨਾਲ ਭ੍ਰਿਸ਼ਟਾਚਾਰ ਉੱਤੇ ਹੋਵੇਗਾ ਵੱਡਾ ਕੰਮ। ਇਸ ਦੌਰਾਨ ਦੇਖੋ ਉਹਨਾਂ ਨੇ ਹੋਰ ਕੀ ਕੁਝ ਕਿਹਾ।
ਨਹੀਂ, ਜੇ ਕੋਈ ਕੰਮ ਨਾ ਕਰੇ ਫਿਰ ਤਾਂ ਇਤਰਾਜ਼ ਹੈ। ਅਸੀਂ ਤਾਂ ਸਾਰੇ ਸਾਹਮਣੇ ਜੱਗ ਜ਼ਾਹਿਰ ਕਰਨਾ ਚਾਹੁੰਦੇ ਹਾਂ। ਮੈਨੂੰ ਤਾਂ ਸਮਝ ਨਹੀਂ, ਅਸਤੀਫਾ ਤਾਂ ਜਾਖੜ ਸਾਹਿਬ ਨੂੰ ਆਪ ਦੇਣਾ ਚਾਹੀਦਾ ਵੀ ਉਹਨਾਂ ਕੋਲ ਇੱਕ ਸੀਟ ਵੀ ਨਹੀਂ ਆਈ, ਉਸ ਗੱਲ ਦੀ ਪਤਾ ਨਹੀਂ ਕੋਈ ਪਰੇਸ਼ਾਨੀ ਹੋਊਗੀ। ਸੋ ਅੱਜ
ਨਹੀਂ, ਸੰਦੀਪ ਜਾਖੜ ਐਮਐਲਏ ਜਿਹੜੇ ਹੈਗੇ ਕਾਂਗਰਸ ਦੇ, ਉਹਨਾਂ ਦੀ ਗੱਲ ਕਰ ਰਿਹਾ।
ਸੁਨੀਲ ਜਾਖੜ ਜੀ ਨੂੰ ਮੈਨੂੰ ਸਮਝ ਨਹੀਂ ਆਉਂਦੀ, ਉਹ ਇੱਕੋ ਹੀ ਗੱਲ ਹੈ, ਸੁਨੀਲ ਜਾਖੜ ਔਰ ਸੰਦੀਪ ਜਾਖੜ 'ਚ ਕੀ ਫਰਕ ਹੈ?
ਸੰਦੀਪ ਜਾਖੜ ਨਹੀਂ, ਜੋ ਕਹਿ ਰਿਹਾ ਸਟੇਟਮੈਂਟ ਜਿਹਨੇ ਦਿੱਤੀ ਹੈ ਉਹੀ ਉਹੀ ਕਰੂਗਾ ਨਾ।
ਨਹੀਂ, ਬਿਲਕੁਲ ਸੁਨੀ ਸੰਦੀਪ ਜੀ ਨੂੰ ਤਾਂ ਅੱਜ ਚਲੋ ਜਦੋਂ ਅੱਜ ਅੰਦਰ ਇਸ ਕੰਮ ਤੇ ਐਡਾ ਵੱਡਾ ਕੋਈ ਨਾ ਕੋਈ ਲੋਕਾਂ ਦੀ ਮੰਗ ਹੈ ਵੀ ਕਰਪਸ਼ਨ ਤੇ ਨੱਥ ਪੈਣੀ ਚਾਹੀਦੀ ਹੈ। ਅੱਜ ਉਹਦੇ ਲਹਿਜੇ ਨਾਲ ਅੱਜ ਬਹੁਤ ਵੱਡਾ ਕੰਮ ਹੋਊਗਾ ਸ਼ਾਇਦ ਡੀਜੀਪੀ ਪੰਜਾਬ ਜਦੋਂ ਆਉਣਗੇ ਔਰ ਸ਼ਾਇਦ ਵਿਧਾਨ ਸਭਾ 'ਚ ਕੋਈ ਇਹੋ ਜਿਹਾ ਮਤਾ ਪਾਸ ਹੋਵੇ ਤਾਂ ਕਿ ਅੱਜ ਤੋਂ ਬਾਅਦ ਕੋਈ ਇਹੋ ਜਿਹਾ ਅਫਸਰ ਕੋਈ ਉਹਨੂੰ ਨੱਥ ਵੀ ਪਵੇ ਔਰ ਕੋਈ ਗਲਤ ਕੰਮ ਨਾ ਕਰੇ। ਇਸ ਤੋਂ ਚੰਗਾ ਕੀ ਹੋ ਸਕਦਾ?
ਇਹ ਤੇ ਇਹ ਤੀਜਾ ਮਾਮਲਾ। ਪਹਿਲਾਂ ਦੀਪਕ ਟੀਨੂ ਨੇ ਅ, ਟੀਨੂ ਨੂੰ ਭਜਾਇਆ ਇੱਕ ਪੁਲਿਸ ਵੱਲੋਂ, ਦੂਜੀ ਦੂਸਰੀ ਵਾਰ ਗਿਆ ਲਾਰੈਂਸ ਬਿਸ਼ਨੋਈ ਦਾ ਇੰਟਰਵਿਊ ਹੋਇਆ ਇੱਕ ਪੁਲਿਸ ਦੇ ਅਧਿਕਾਰੀ ਦੇ ਫੋਨ ਦੇ ਵਿੱਚ, ਤੀਸਰਾ ਇਹ ਮਸਲਾ ਆ ਗਿਆ।
ਨਹੀਂ, ਬਿਲਕੁਲ ਨਹੀਂ ਨਹੀਂ ਬਿਲਕੁਲ ਇਹਦੀ ਸ਼ੁਰੂਆਤ ਸ਼ਾਇਦ ਅੱਜ ਹੀ ਹੋਣੀ ਹੈ।
ਲਗਾਤਾਰ ਪੁਲਿਸ ਤੇ ਗੈਂਗਸਟਰ ਦਾ ਨੈਕਸਸ ਕਿਉਂ ਇਹ ਤੋੜ ਨਹੀਂ ਪਾ ਰਹੀ ਪੰਜਾਬ ਸਰਕਾਰ?
ਸੋ ਕਈ ਵਾਰੀ ਸਮਾਂ ਲੱਗ ਜਾਂਦਾ, ਅੱਜ ਉਹਦੀ ਸ਼ੁਰੂਆਤ ਹੋਊਗੀ। ਅਸੀਂ ਤਾਂ ਕਹਿੰਦੇ ਹਾਂ ਬਹੁਤ ਚੰਗੀ ਗੱਲ ਹੈ ਵੀ ਲਾਈਵ ਦੁਨੀਆ ਨੂੰ ਪਤਾ ਲੱਗੇਗਾ ਵੀ ਪੰਜਾਬ ਸਰਕਾਰ ਉਹਨਾਂ ਦੇ ਹਿੱਤ ਲਈ ਕਰਪਸ਼ਨ ਰੋਕਣ ਵਾਸਤੇ ਕੀ ਕਰੇ।
सर, एन ओ सी की शर्त आज हटाने के लेकर हम कह सकते हैं कि बिल लाया जाएगा, वो उसका कितना इम्पैक्ट देखने को?
ਨਹੀਂ, ਬਿਲਕੁਲ ਜਿਹੜੇ ਛੋਟੇ ਜਿਹਦੇ ਕੋਲ ਪੰਜ ਮਰਲੇ ਜਿਹਨੇ ਘਰ ਲਈ ਜਗ੍ਹਾ ਲੈਣੀ ਹੈ ਜਾਂ ਦਸ ਮਰਲੇ ਲੈਣੀ ਹੈ ਔਰ ਉਹ ਵਿਚਾਰੇ ਨੂੰ ਐਨ ਓ ਸੀ ਦੀ ਬੜੀ ਪ੍ਰੋਬਲਮ ਆਉਂਦੀ ਹੈ, ਜਦੋਂ ਮਸਲਾ ਹੱਲ ਹੋਊਗਾ ਉਹਦੇ ਨਾਲ ਸਰਕਾਰ ਨੂੰ ਰੈਵਨਿਊ ਵੀ ਆਊਗਾ ਔਰ ਲੋਕਾਂ ਨੂੰ ਜਿਹੜੀ ਉਹ ਵੀ ਬੜੀ ਵੱਡੀ ਪ੍ਰੋਬਲਮ ਹੈ ਵੀ ਅਸੀਂ ਕਹਿ ਦਿੰਦੇ ਹਾਂ ਕਰਪਸ਼ਨ ਹੁੰਦੀ ਹੈ, ਉਹ ਅੱਜ ਖਤਮ ਹੋ ਜਾਏਗੀ।
ਵਿਰੋਧੀ ਧਿਰ ਵੱਲੋਂ ਉਠਾਏ ਗਏ ਸਵਾਲਾਂ ਦਾ ਗੋਲਡੀ ਕੰਬੋਜ ਨੇ ਦਿੱਤਾ ਜਵਾਬ, ਕਿਹਾ ਸਦਨ ਵਿੱਚ ਅੱਜ D G P ਦੇ ਆਉਣ ਦੇ ਨਾਲ ਭ੍ਰਿਸ਼ਟਾਚਾਰ ਉੱਤੇ ਹੋਵੇਗਾ ਵੱਡਾ ਕੰਮ। ਇਸ ਦੌਰਾਨ ਦੇਖੋ ਉਹਨਾਂ ਨੇ ਹੋਰ ਕੀ ਕੁਝ ਕਿਹਾ।
ਨਹੀਂ, ਜੇ ਕੋਈ ਕੰਮ ਨਾ ਕਰੇ ਫਿਰ ਤਾਂ ਇਤਰਾਜ਼ ਹੈ। ਅਸੀਂ ਤਾਂ ਸਾਰੇ ਸਾਹਮਣੇ ਜੱਗ ਜ਼ਾਹਿਰ ਕਰਨਾ ਚਾਹੁੰਦੇ ਹਾਂ। ਮੈਨੂੰ ਤਾਂ ਸਮਝ ਨਹੀਂ, ਅਸਤੀਫਾ ਤਾਂ ਜਾਖੜ ਸਾਹਿਬ ਨੂੰ ਆਪ ਦੇਣਾ ਚਾਹੀਦਾ ਵੀ ਉਹਨਾਂ ਕੋਲ ਇੱਕ ਸੀਟ ਵੀ ਨਹੀਂ ਆਈ, ਉਸ ਗੱਲ ਦੀ ਪਤਾ ਨਹੀਂ ਕੋਈ ਪਰੇਸ਼ਾਨੀ ਹੋਊਗੀ। ਸੋ ਅੱਜ
ਨਹੀਂ, ਸੰਦੀਪ ਜਾਖੜ ਐਮਐਲਏ ਜਿਹੜੇ ਹੈਗੇ ਕਾਂਗਰਸ ਦੇ, ਉਹਨਾਂ ਦੀ ਗੱਲ ਕਰ ਰਿਹਾ।
ਸੁਨੀਲ ਜਾਖੜ ਜੀ ਨੂੰ ਮੈਨੂੰ ਸਮਝ ਨਹੀਂ ਆਉਂਦੀ, ਉਹ ਇੱਕੋ ਹੀ ਗੱਲ ਹੈ, ਸੁਨੀਲ ਜਾਖੜ ਔਰ ਸੰਦੀਪ ਜਾਖੜ 'ਚ ਕੀ ਫਰਕ ਹੈ?
ਸੰਦੀਪ ਜਾਖੜ ਨਹੀਂ, ਜੋ ਕਹਿ ਰਿਹਾ ਸਟੇਟਮੈਂਟ ਜਿਹਨੇ ਦਿੱਤੀ ਹੈ ਉਹੀ ਉਹੀ ਕਰੂਗਾ ਨਾ।
ਨਹੀਂ, ਬਿਲਕੁਲ ਸੁਨੀ ਸੰਦੀਪ ਜੀ ਨੂੰ ਤਾਂ ਅੱਜ ਚਲੋ ਜਦੋਂ ਅੱਜ ਅੰਦਰ ਇਸ ਕੰਮ ਤੇ ਐਡਾ ਵੱਡਾ ਕੋਈ ਨਾ ਕੋਈ ਲੋਕਾਂ ਦੀ ਮੰਗ ਹੈ ਵੀ ਕਰਪਸ਼ਨ ਤੇ ਨੱਥ ਪੈਣੀ ਚਾਹੀਦੀ ਹੈ। ਅੱਜ ਉਹਦੇ ਲਹਿਜੇ ਨਾਲ ਅੱਜ ਬਹੁਤ ਵੱਡਾ ਕੰਮ ਹੋਊਗਾ ਸ਼ਾਇਦ ਡੀਜੀਪੀ ਪੰਜਾਬ ਜਦੋਂ ਆਉਣਗੇ ਔਰ ਸ਼ਾਇਦ ਵਿਧਾਨ ਸਭਾ 'ਚ ਕੋਈ ਇਹੋ ਜਿਹਾ ਮਤਾ ਪਾਸ ਹੋਵੇ ਤਾਂ ਕਿ ਅੱਜ ਤੋਂ ਬਾਅਦ ਕੋਈ ਇਹੋ ਜਿਹਾ ਅਫਸਰ ਕੋਈ ਉਹਨੂੰ ਨੱਥ ਵੀ ਪਵੇ ਔਰ ਕੋਈ ਗਲਤ ਕੰਮ ਨਾ ਕਰੇ। ਇਸ ਤੋਂ ਚੰਗਾ ਕੀ ਹੋ ਸਕਦਾ?
ਇਹ ਤੇ ਇਹ ਤੀਜਾ ਮਾਮਲਾ। ਪਹਿਲਾਂ ਦੀਪਕ ਟੀਨੂ ਨੇ ਅ, ਟੀਨੂ ਨੂੰ ਭਜਾਇਆ ਇੱਕ ਪੁਲਿਸ ਵੱਲੋਂ, ਦੂਜੀ ਦੂਸਰੀ ਵਾਰ ਗਿਆ ਲਾਰੈਂਸ ਬਿਸ਼ਨੋਈ ਦਾ ਇੰਟਰਵਿਊ ਹੋਇਆ ਇੱਕ ਪੁਲਿਸ ਦੇ ਅਧਿਕਾਰੀ ਦੇ ਫੋਨ ਦੇ ਵਿੱਚ, ਤੀਸਰਾ ਇਹ ਮਸਲਾ ਆ ਗਿਆ।
ਨਹੀਂ, ਬਿਲਕੁਲ ਨਹੀਂ ਨਹੀਂ ਬਿਲਕੁਲ ਇਹਦੀ ਸ਼ੁਰੂਆਤ ਸ਼ਾਇਦ ਅੱਜ ਹੀ ਹੋਣੀ ਹੈ।
ਲਗਾਤਾਰ ਪੁਲਿਸ ਤੇ ਗੈਂਗਸਟਰ ਦਾ ਨੈਕਸਸ ਕਿਉਂ ਇਹ ਤੋੜ ਨਹੀਂ ਪਾ ਰਹੀ ਪੰਜਾਬ ਸਰਕਾਰ?
ਸੋ ਕਈ ਵਾਰੀ ਸਮਾਂ ਲੱਗ ਜਾਂਦਾ, ਅੱਜ ਉਹਦੀ ਸ਼ੁਰੂਆਤ ਹੋਊਗੀ। ਅਸੀਂ ਤਾਂ ਕਹਿੰਦੇ ਹਾਂ ਬਹੁਤ ਚੰਗੀ ਗੱਲ ਹੈ ਵੀ ਲਾਈਵ ਦੁਨੀਆ ਨੂੰ ਪਤਾ ਲੱਗੇਗਾ ਵੀ ਪੰਜਾਬ ਸਰਕਾਰ ਉਹਨਾਂ ਦੇ ਹਿੱਤ ਲਈ ਕਰਪਸ਼ਨ ਰੋਕਣ ਵਾਸਤੇ ਕੀ ਕਰ ਰਹੀ ਹੈ।
सर, एन ओ सी की शर्त आज हटाने के लेकर हम कह सकते हैं कि बिल लाया जाएगा, वो उसका कितना इम्पैक्ट देखते हैं?
ਨਹੀਂ, ਬਿਲਕੁਲ, ਜਿਹੜੇ ਛੋਟੇ ਜਿਹਦੇ ਕੋਲ ਪੰਜ ਮਰਲੇ ਜਿਹਨੇ ਘਰ ਲਈ ਜਗ੍ਹਾ ਲੈਣੀ ਹੈ ਜਾਂ ਦਸ ਮਰਲੇ ਲੈਣੀ ਹੈ ਔਰ ਉਹ ਵਿਚਾਰੇ ਨੂੰ ਐਨ ਓ ਸੀ ਦੀ ਬੜੀ ਪ੍ਰੋਬਲਮ ਆਉਂਦੀ ਹੈ, ਜਦੋਂ ਮਸਲਾ ਹੱਲ ਹੋਊਗਾ ਉਹਦੇ ਨਾਲ ਸਰਕਾਰ ਨੂੰ ਰੈਵਨਿਊ ਵੀ ਆਊਗਾ ਔਰ ਲੋਕਾਂ ਨੂੰ ਜਿਹੜੀ ਉਹ ਵੀ ਬੜੀ ਵੱਡੀ ਪ੍ਰੋਬਲਮ ਹੈ ਵੀ ਅਸੀਂ ਕਹਿ ਦਿੰਦੇ ਹਾਂ ਕਰਪਸ਼ਨ ਹੁੰਦੀ ਹੈ, ਉਹ ਅੱਜ ਖਤਮ ਹੋ ਜਾਊਗੀ।
ਵਿਰੋਧੀ ਧਿਰ ਵੱਲੋਂ ਉਠਾਏ ਗਏ ਸਵਾਲਾਂ ਦਾ ਗੋਲਡੀ ਕੰਬੋਜ ਨੇ ਦਿੱਤਾ ਜਵਾਬ, ਕਿਹਾ - ਸਦਨ ਵਿੱਚ ਅੱਜ DGP ਦੇ ਆਉਣ ਦੇ ਨਾਲ ਭ੍ਰਿਸ਼ਟਾਚਾਰ ਉੱਤੇ ਹੋਵੇਗਾ ਵੱਡਾ ਕੰਮ। ਇਸ ਦੌਰਾਨ ਦੇਖੋ ਉਹਨਾਂ ਨੇ ਹੋਰ ਕੀ ਕੁਝ ਕਿਹਾ।
ਨਹੀਂ, ਜੇ ਕੋਈ ਕੰਮ ਨਾ ਕਰੇ ਫਿਰ ਤਾਂ ਇਤਰਾਜ਼ ਹੈ। ਅਸੀਂ ਤਾਂ ਸਾਰੇ ਸਾਹਮਣੇ ਜੱਗ ਜ਼ਾਹਿਰ ਕਰਨਾ ਚਾਹੁੰਦੇ ਹਾਂ। ਮੈਨੂੰ ਤਾਂ ਸਮਝ ਨਹੀਂ, ਅਸਤੀਫਾ ਤਾਂ ਜਾਖੜ ਸਾਹਿਬ ਨੂੰ ਆਪ ਦੇਣਾ ਚਾਹੀਦਾ ਵੀ ਉਹਨਾਂ ਕੋਲ ਇੱਕ ਸੀਟ ਵੀ ਨਹੀਂ ਆਈ, ਉਸ ਗੱਲ ਦੀ ਪਤਾ ਨਹੀਂ ਕੋਈ ਪਰੇਸ਼ਾਨੀ ਹੋਊਗੀ। ਸੋ ਅੱਜ
ਨਹੀਂ, ਸੰਦੀਪ ਜਾਖੜ ਐਮਐਲਏ ਜਿਹੜੇ ਹੈਗੇ ਕਾਂਗਰਸ ਦੇ, ਉਹਨਾਂ ਦੀ ਗੱਲ ਕਰ ਰਿਹਾ।
ਸੁਨੀਲ ਜਾਖੜ ਜੀ ਨੂੰ ਮੈਨੂੰ ਸਮਝ ਨਹੀਂ ਆਉਂਦੀ, ਉਹ ਇੱਕੋ ਹੀ ਗੱਲ ਹੈ, ਸੁਨੀਲ ਜਾਖੜ ਲਓ ਸੰਦੀਪ ਜਾਖੜ 'ਚ ਕੀ ਫਰਕ ਹੈ?
ਸੰਦੀਪ ਜਾਖੜ ਨਹੀਂ, ਜੋ ਕਹਿ ਰਿਹਾ ਸਟੇਟਮੈਂਟ ਜਿਹਨੇ ਦਿੱਤੀ ਹੈ ਉਹੀ ਉਹੀ ਕਰੂਗਾ ਨਾ ਇਹ।
ਨਹੀਂ, ਬਿਲਕੁਲ ਸੁਨੀ ਸੰਦੀਪ ਜੀ ਨੂੰ ਤਾਂ ਅੱਜ ਚਲੋ ਜਦੋਂ ਅੱਜ ਅੰਦਰ ਇਸ ਕੰਮ ਤੇ ਐਡਾ ਵੱਡਾ ਕੋਈ ਨਾ ਕੋਈ ਲੋਕਾਂ ਦੀ ਮੰਗ ਹੈ ਵੀ ਕਰਪਸ਼ਨ ਤੇ ਨੱਥ ਪੈਣੀ ਚਾਹੀਦੀ ਹੈ। ਅੱਜ ਉਹਦੇ ਲਹਿਜੇ ਨਾਲ ਅੱਜ ਬਹੁਤ ਵੱਡਾ ਕੰਮ ਹੋਊਗਾ ਸ਼ਾਇਦ ਡੀਜੀਪੀ ਪੰਜਾਬ ਜਦੋਂ ਆਉਣਗੇ ਔਰ ਸ਼ਾਇਦ ਵਿਧਾਨ ਸਭਾ 'ਚ ਕੋਈ ਇਹੋ ਜਿਹਾ ਮਤਾ ਪਾਸ ਹੋਵੇ ਤਾਂ ਕਿ ਅੱਜ ਤੋਂ ਬਾਅਦ ਕੋਈ ਇਹੋ ਜਿਹਾ ਅਫਸਰ ਕੋਈ ਉਹਨੂੰ ਨੱਥ ਵੀ ਪਵੇ ਔਰ ਕੋਈ ਗਲਤ ਕੰਮ ਨਾ ਕਰੇ। ਇਸ ਤੋਂ ਚੰਗਾ ਕੀ ਹੋ ਸਕਦਾ?
ਇਹ ਤੇ ਇਹ ਤੀਜਾ ਮਾਮਲਾ, ਪਹਿਲਾਂ ਦੀਪਕ ਟੀਨੂ ਨੇ ਅ, ਟੀਨੂ ਨੂੰ ਭਜਾਇਆ ਇੱਕ ਪੁਲਿਸ ਵੱਲੋਂ, ਦੂਜੀ ਦੂਸਰੀ ਵਾਰ ਗਿਆ ਲਾਰੈਂਸ ਬਿਸ਼ਨੋਈ ਦਾ ਇੰਟਰਵਿਊ ਹੋਇਆ ਇੱਕ ਪੁਲਿਸ ਦੇ ਅਧਿਕਾਰੀ ਦੇ ਫੋਨ ਦੇ ਵਿੱਚ, ਤੀਸਰਾ ਇਹ ਮਸਲਾ ਆ ਗਿਆ।
ਨਹੀਂ, ਬਿਲਕੁਲ ਨਹੀਂ ਨਹੀਂ ਬਿਲਕੁਲ ਇਹਦੀ ਸ਼ੁਰੂਆਤ ਸ਼ਾਇਦ ਅੱਜ ਹੀ ਹੋਣੀ ਹੈ।
ਲਗਾਤਾਰ ਪੁਲਿਸ ਤੇ ਗੈਂਗਸਟਰ ਦਾ ਨੈਕਸਸ ਕਿਉਂ ਇਹ ਤੋੜ ਨਹੀਂ ਪਾ ਰਹੀ ਪੰਜਾਬ ਸਰਕਾਰ?
ਸੋ ਕਈ ਵਾਰੀ ਸਮਾਂ ਲੱਗ ਜਾਂਦਾ, ਅੱਜ ਉਹਦੀ ਸ਼ੁਰੂਆਤ ਹੋਊਗੀ। ਅਸੀਂ ਤਾਂ ਕਹਿੰਦੇ ਬਹੁਤ ਚੰਗੀ ਗੱਲ ਹੈ ਵੀ ਲਾਈਵ ਦੁਨੀਆ ਨੂੰ ਪਤਾ ਲੱਗੇਗਾ ਵੀ ਪੰਜਾਬ ਸਰਕਾਰ ਉਹਨਾਂ ਦੇ ਹਿੱਤ ਲਈ ਕਰਪਸ਼ਨ ਰੋਕਣ ਵਾਸਤੇ ਕੀ ਕਰ ਰਹੀ ਹੈ।
सर, एन ओ सी की शर्त आज हटाने के लेकर हम कह सकते हैं कि बिल लाया जाएगा, वो उसका कितना इम्पैक्ट देखते हैं?
ਨਹੀਂ, ਬਿਲਕੁਲ, ਜਿਹੜੇ ਛੋਟੇ ਜਿਹਦੇ ਕੋਲ ਪੰਜ ਮਰਲੇ ਜਿਹਨੇ ਘਰ ਲਈ ਜਗ੍ਹਾ ਲੈਣੀ ਹੈ ਜਾਂ ਦਸ ਮਰਲੇ ਲੈਣੀ ਹੈ ਔਰ ਉਹ ਵਿਚਾਰੇ ਨੂੰ ਐਨ ਓ ਸੀ ਦੀ ਬੜੀ ਪ੍ਰੋਬਲਮ ਆਉਂਦੀ ਹੈ, ਜਦੋਂ ਮਸਲਾ ਹੱਲ ਹੋਊਗਾ ਉਹਦੇ ਨਾਲ ਸਰਕਾਰ ਨੂੰ ਰੈਵਨਿਊ ਵੀ ਆਊਗਾ ਔਰ ਲੋਕਾਂ ਨੂੰ ਜਿਹੜੀ ਉਹ ਵੀ ਬੜੀ ਵੱਡੀ ਪ੍ਰੋਬਲਮ ਹੈ ਵੀ ਅਸੀਂ ਕਹਿ ਦਿੰਦੇ ਹਾਂ ਕਰਪਸ਼ਨ ਹੁੰਦੀ ਹੈ, ਉਹ ਅੱਜ ਖਤਮ ਹੋ ਜਾਊਗੀ।